ਹਾਂਜੀ ਸਰ, ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੁੱਚਾ ਹੀ ਇਲਾਕਾ ਮਾਹਿਲਪੁਰ ਗੜ੍ਹਸ਼ੰਕਰ ਦਾ ਬਹੁਤ ਖੁਸ਼ੀ ਮਨਾ ਰਹੇ ਹਾਂ। ਮਹਾਰਾਜ ਦੀ ਅਪਾਰ ਕਿਰਪਾ ਹੋਈ ਆ, ਸਮੁੱਚੇ ਇਲਾਕੇ ਨੇ ਇਸ ਗੱਲ ਦੀ ਖੁਸ਼ੀ ਮਨਾਈ ਆ ਕਿ ਸਾਡੇ ਮਾਹਿਲਪੁਰ ਦੇ ਸਾਡੇ ਬਹੁਤ ਹੀ ਸਤਿਕਾਰ ਸਾਡੇ ਵੱਡੇ ਭਾਈ ਦਲਜੀਤ ਸਿੰਘ ਜੀ ਬੈਂਸ, ਉਹਨਾਂ ਦਾ ਸੁਪੁੱਤਰ ਪਰਮ ਬੈਂਸ ਜੋ ਆ ਦੂਸਰੀ ਵਾਰ ਕੈਨੇਡਾ ਦੀ ਧਰਤੀ ਤੇ ਐਮਪੀ ਬਣਿਆ ਲਿਬਰਲ ਪਾਰਟੀ ਵੱਲੋਂ। ਤੇ ਨਾਲ ਦੀ ਨਾਲ ਕਿਉਂਕਿ ਸੁੱਖ ਧਾਰੀਵਾਲ ਦਾ ਜਿਹੜਾ ਪਿਛੋਕੜ ਹੈ ਉਹ ਵੀ ਜ਼ਿਲ੍ਹੇ ਹੁਸ਼ਿਆਰਪੁਰ ਦੇ ਨਾਲ ਆ ਤੇ ਸਾਡੇ ਇਲਾਕੇ ਨਾਲ ਬਹੁਤ ਪ੍ਰੇਮ ਹੈ ਉਹਨਾਂ ਦਾ। ਅਮਰਜੀਤ ਸਿੰਘ ਜੌਹਲ ਜੋ ਕਿ ਲਿਬਰਲ ਪਾਰਟੀ ਦੇ ਅਹ, ਵੱਡੇ ਲੀਡਰ ਆ ਕੈਨੇਡਾ ਦੇ ਵਿੱਚ, ਵੱਡੀ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ। ਸੋ ਅਸੀਂ ਸਮੁੱਚੇ ਹੀ ਇਲਾਕੇ ਨੇ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਹੈ ਤੇ ਮਾਹਿਲਪੁਰ ਇਲਾਕੇ ਵੱਲੋਂ ਇਹ ਅੱਜ ਇੱਥੇ ਮਾਹਿਲਪੁਰ ਦੇ ਵਿੱਚ ਮੇਨ ਚੌਂਕ 'ਚ ਲੱਡੂ ਵੰਡੇ ਗਏ ਹੈ ਕਿ ਸਾਡੇ ਉਹ ਪੰਜਾਬੀ ਜਿਹੜੇ ਵਿਦੇਸ਼ ਦੀ ਧਰਤੀ ਤੇ ਕਮਾਈ ਵੀ ਕਰ ਰਹੇ ਆ ਤੇ ਨਾਲ ਦੀ ਨਾਲ ਉੱਥੇ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਆ। ਤਕਰੀਬਨ ਇਸ ਵਾਰ ਬਾਈ ਐਮਪੀ ਜਿਹੜੇ ਆ ਉਹ ਪੰਜਾਬ ਦੇ ਬਣੇ ਆ। ਉਸ ਗੱਲ ਦੇ ਨਾਲ ਪੰਜਾਬ ਦਾ ਸੀਨਾ ਜਿਹੜਾ ਚੌੜਾ ਹੋਇਆ ਹੈ ਤੇ ਕੈਨੇਡਾ ਦੀ ਤਰੱਕੀ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਪੰਜਾਬੀ ਇਸ ਗੱਲ ਤੋਂ ਵੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਜੇ ਸਾਡੇ ਬੱਚੇ ਅੱਜ ਰਿਜ਼ਕ 'ਚ ਪਏ ਹੈ ਤੇ ਉਹ ਕੈਨੇਡਾ ਦਾ ਬਹੁਤ ਵੱਡਾ ਯੋਗਦਾਨ ਆ। ਖਾਸ ਤੌਰ ਤੇ ਇਸ ਲਿਬਰਲ ਪਾਰਟੀ ਨੇ ਬਹੁਤ ਸਾਡੇ ਪੰਜਾਬੀਆਂ ਨੂੰ ਰੁਜ਼ਗਾਰ ਦਿੱਤਾ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਹੀ ਖੁਸ਼ੀ ਮਨਾਉਂਦੇ ਹਾਂ। ਮਹਾਰਾਜ ਕਿਰਪਾ ਕਰਨ ਇਹ ਸਾਡੇ ਵੀਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੀ ਉਸ ਧਰਤੀ, ਜਿਵੇਂ ਪਹਿਲਾਂ ਸਾਡੇ ਜਗਮੀਤ ਹੋਣੀ ਵੀ ਮਿਨਿਸਟਰ ਰਹੇ ਹੈ, ਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਨੂੰ ਵੀ ਕੈਨੇਡਾ ਦੀ ਸਰਕਾਰ ਦੇ ਵਿੱਚ ਤਰੱਕੀਆਂ ਮਿਲਣ, ਮਿਨਿਸਟਰੀਆਂ ਮਿਲਣ ਤੇ ਪੰਜਾਬ ਹੋਰ ਤਰੱਕੀਆਂ ਕਰੇ, ਸਾਡੇ ਬੱਚਿਆਂ ਨੂੰ ਹੋਰ ਰੁਜ਼ਗਾਰ ਮਿਲਣ। ਅਸੀਂ ਅੱਜ ਸਮੁੱਚਾ ਇਲਾਕਾ, ਇਹ ਕਿਸੇ ਵੀ ਪਾਰਟੀ ਦਾ ਨਹੀਂ ਮਸਲਾ, ਕਿਸੇ ਹੋਰ ਦਾ ਨਹੀਂ, ਸਮੁੱਚੇ ਇਲਾਕੇ ਨੇ ਇਹ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਆ। ਸੋ ਸਾਨੂੰ ਅ, ਮਾਲਪਰੀਆਂ ਨੂੰ ਪਰਮ ਬੈਂਸ ਦੇ ਉੱਤੇ ਬਹੁਤ ਮਾਣ ਹੈ। ਸਰਦਾਰ ਦਲਜੀਤ ਸਿੰਘ ਜੀ ਬੈਂਸ, ਜੋ ਹਰ ਵਾਰ ਇੱਥੇ ਆਪਾਂ ਜਿਹੜਾ ਹਰਭਜਨ ਟੂਰਨਾਮੈਂਟ ਵੀ ਕਰਾਉਂਦੇ ਆ, ਹੋਰ ਵੀ ਆਪਾਂ ਇਸ ਇਲਾਕੇ ਦੇ ਵਿੱਚ ਅ, ਸਿਆਸੀ ਗਤੀਵਿਧੀਆਂ, ਅ, ਫੁੱਟਬਾਲ ਦੀ ਤਰੱਕੀ ਲਈ ਵੱਡਾ ਯੋਗਦਾਨ ਇਸ ਪਰਿਵਾਰ ਦਾ। ਸੋ ਸਾਡੇ ਵੱਲੋਂ ਉਹਨਾਂ ਨੂੰ ਪਰਮ ਬੈਂਸ, ਸੁੱਖ ਧਾਰੀਵਾਲ, ਅਮਰਜੀਤ ਜੌਹਲ ਤੇ ਸਾਰੇ ਹੀ ਐਮਪੀ ਜਿੰਨੇ ਪੰਜਾਬ ਦੇ ਬਾਈ ਜਿੱਤੇ ਐ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।